ਇਹ ਤੇਰੀ ਮਾਰਾ ਕਿੱਦਾਂ ਪਾਣੀ ਪਾਣੀ ਕੀਤਾ, ਚੈੱਕ ਕਰ। ਉਹ ਕੰਮ ਕਰਦੇ ਬੱਟਾਂ ਬੱਟੇ ਕਿੱਦਾਂ ਹੀ ਜਾਂਦੀ ਸੀ ਮੈਂ ਖੇਤ ਨੂੰ। ਉਹ ਲੈ ਵੱਡੋ ਵੱਡੋ, ਰਿਟਾਇਰਮੈਂਟ ਲੈ ਲਈ ਬਈ ਪੱਟੇ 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 ਵੱਟਦੇ ਆ। ਨਿਸ਼ਾਨ ਸਾਹਿਬ ਸਦਾ ਝੂਲਦੇ ਰਹਿਣਗੇ ਤੇ ਝੂਲਦੇ ਹੀ ਰਹਿਣੇ ਆ ਇਹ, ਠੀਕ ਹੈ। ਇਹ ਪਝੱਤਰ ਪਝੱਤਰ ਕਰੋੜ ਦਾ ਇਹ ਪੰਜਾਬ ਸਰਕਾਰ ਕੱਲ੍ਹ ਹੀ ਜੰਮੇ ਘਰੇ ਖਾਣ ਡਈ ਆ। ਇਹ ਮੋਟਰ ਆਈ ਅਭਿਆਨ ਵੀ ਚੱਲ ਪਿਆ ਇਹਨਾਂ ਦਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਆਏ ਹੋਏ ਸੀਗੇ ਫਾਰਮ, ਤੁਹਾਨੂੰ ਪਤਾ ਹੀ ਹੈ। ਬਸ ਇਹਨੂੰ ਗੇਮ ਤੋਂ ਸੁਰਤ ਹੀ ਹੈ ਨਹੀਂ ਕਿਸੇ ਕੰਮ ਦੀ। ਚੱਕੋ ਇੱਧਰ ਵੀਰ ਭਰਾ ਸਾਡਾ ਬਲੂਬੇਰੀ ਦੀ ਕਰਦਾ ਰਗੜਾਈ, ਮੈਂ ਖਰ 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 ਫੇਰਦਾ ਹੈ। ਖਰਖਰਾ ਆ ਗਈ ਆ। ਅੱਛਾ ਠੀਕ ਆ, ਰਬੜ ਆ, ਰਬੜ ਨੀਰਾ ਪਾਤਾ ਆ। ਇੱਧਰ ਬੱਕਰੀ ਵੀ ਸਾਡੀ ਨੀਰਾ ਖਾਣ ਡਈ ਆ, ਠੀਕ ਆ ਜੀ। ਤੇ ਬਾਕੀ ਕਲਿੱਪਾਂ ਇਹਦੀਆਂ ਸ਼ਰਾਰਤਾਂ ਦੀਆਂ ਕਲਿੱਪਾਂ ਮੈਂ ਤੁਹਾਡੇ ਅੱਗੇ ਲਾ ਦੇਣੀਆਂ ਬਾਅਦ ਚ, ਤੇ ਦੇਖ ਹੀ ਲਿਓ। ਫੜ ਲਾ, ਫੜ ਲੈ, ਫੜ ਲੈ, ਫੜ ਲੈ ਕੰਨ, ਫੜ ਲੈ, ਫੜ ਲੈ, ਇਹਦਾ ਕੰਨ ਕੰਨ ਫੜ ਲੈ। ਉਹ ਬੋਲੇ, ਉਹ ਮਾਰਦੀ ਆ, ਉਹ ਸਿੰਗ ਮਾਰਦੀ ਦੌੜਦੀ ਆ ਵੇ। ਆ ਚੱਲ ਲੱਗ ਲੱਗ ਬੱਕਰੀ ਤੇ ਲੱਗ ਉਰਾ, ਲੱਗ ਉਰਾ। ਫੜ ਲੈ, ਫੜ ਲੈ। ਉਹ ਕੰਨ ਫੜਦੀ, ਉਹ ਕਿੱਡੀ ਤੇਜ਼ ਆ ਇਹ। ਦੱਸਾਂ ਤੈਨੂੰ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਫੜ ਲੈ, ਫੜ ਲੈ ਇਹਨੂੰ, ਫੇਰ ਫੜ ਲੈ। ਕੰਨ ਲੈ, ਫੜ ਲੈ, ਕੰਨ ਫੜ ਲੈ, ਲੈ ਕੰਨ ਫੜ ਲੈ, ਫੜ ਲੈ, ਫੜ ਲੈ। ਲੈ ਅੱਖਾਂ ਫੜਦੀ ਉਹਦੀਆਂ। ਲੈ ਫੜ ਲੈ ਕੰਨ, ਉਹ ਕੰਨ ਖਿੱਚਦੀ ਆ। ਪਤਾ ਕੀ ਕਰਦੀ ਆ ਉਹ ਤੇ ਕਿੱਦਾਂ ਪੈਂਦੀ ਆ। ਤੂੰ ਗੋਡੇ
ਉਹਨੂੰ ਫੜ, ਉਹਨੂੰ ਉਹਨੂੰ।
ਹਟ ਗਈ, ਹਟ ਗਈ। ਉਹ ਸੰਗਲੀ ਫੜੂਗੀ ਹੁਣ ਉੱਥੋਂ, ਉਹਦੇ ਖਿੱਚਦੀ ਆ ਉਹਨੂੰ। ਇਹ ਲੱਗ ਗਿਆ ਯਾਰ ਵੀ ਕਿੱਦਾਂ ਖਿੱਚਦੀ। ਖਿੱਚ ਲੈ, ਖਿੱਚ ਉਹਨੂੰ ਤੇ ਤੂੰ। ਇਹ ਉਹ ਬੱਟੀਆਂ ਚੱਕਦੀ, ਉਹ ਬੱਟੀਆਂ ਉਹ ਕਿੱਥੇ ਖਿੱਚਦੀ ਆ ਨਾ ਤੈਨੂੰ ਖਿੱਚ ਹੋਊਗਾ। ਇਹ ਭੱਜ ਗਈ ਆ। ਆ ਗਈ, ਆ ਗਈ, ਫੇਰ ਆ ਗਈ ਆ। ਉਹ ਕਿੱਦਾਂ ਲਮਕਦੀ ਆ। ਫੜ ਲੈ, ਫੜ ਲੈ ਇਹਨੂੰ, ਫੜ ਲੈ ਇਹਨੂੰ। ਲਾਗੇ ਕਰ ਆ, ਲਾਗੇ ਕੀਤੀ। ਹਾਂ ਲੈ ਫੜ ਲੈ ਹੁਣ, ਫੜ ਲੈ। ਤੇਰੀ ਆ, ਤੇਰੀ। ਫੜ ਲੈ, ਫੜ ਲੈ, ਫੜ ਲੈ ਹੁਣ, ਫੜ ਲੈ ਹੁਣ, ਫੜ ਲੈ। ਉਹ ਮੂੰਹ ਤੇ ਕਿੱਦਾਂ ਕੋੜੇ ਗਲਾਂ 'ਚ ਕੀ ਖਾਂਦੀ ਆ?
ਖਾਂਦੀ ਆ। ਭਰਿਆ ਹੋਣਾ ਕੁਝ।
ਕਿੱਦਾਂ ਗਲਟੇ ਜੇ ਬਣਾਏ ਹੋਆ। ਓਏ ਦੱਸਾਂ ਤੈਨੂੰ, ਭੱਜ ਗਈ ਹੁਣ। ਫੜ ਲੈ ਕੰਨ।
ਸਾਲੀ ਕੋ ਖਾਂਦੀ ਆ।
ਇਹ ਤੇਰੀ ਮਾਰਾ ਜੰਪਾਂ ਮਾਰਦੀ ਆ। ਇੱਧਰ ਆ ਜਾ, ਆ ਲੈ, ਫੜ ਲੈ, ਫੜ ਲੈ ਕੰਨ ਇਹਦੇ। ਓਏ ਟਿੱਡੀ, ਇਹ ਸੁੰਦਰੀ ਏ, ਡਰ ਗਈ ਆ। ਲੈ ਲੈ ਲੈ, ਹਾਂ ਹਾਂ, ਆ ਲੈ ਲੈ, ਖਰ ਖਰ ਕਰਦੀ ਆ। ਫੜ ਲੈ, ਫੜ ਲੈ ਉਂਗਲੀ। ਓਏ ਓ ਰੋ ਰੋ ਰੋ।
ਹਾਂ ਹਾਂ, ਕੀ ਹੋ ਗਿਆ, ਕੀ ਹੋ ਗਿਆ, ਕੀ ਹੋ ਗਿਆ? ਫੜ ਲਾ ਮੈਂ ਤੈਨੂੰ। ਹੋ ਆ ਕੀ ਕਰਦੀ? ਉਹ ਲੈ, ਉਹ ਸ- ਡਰਦੀ ਕਿਉਂ ਆ? ਮੈਂ ਨਹੀਂ ਕੁਛ ਕਹਿੰਦਾ। ਉਹ ਲੈ, ਕਿੱਦਾਂ ਚੜੀ ਉਹ ਤਾਂ। ਹਾਂ ਹਾਂ, ਨਹੀਂ ਨਹੀਂ, ਉਹਦਾ ਜ਼ੋਰ ਪੂਰਾ ਲੱਗਾ ਪਿਆ ਇਹਨੂੰ ਫੜਨ ਦੇ। ਲੈ, ਉਹ ਬਾਹਰ ਨਿਕਲਣ ਨੂੰ ਫਿਰਦੀ ਉਹ ਤਾਂ ਖੂੰਜੇ ਚੋਂ। ਹਾਂ ਹਾਂ, ਕੀ ਆ? ਖੱਚ, ਹਿਲਾ ਦੇ, ਹਿਲਾ ਦੇ। ਲਓ ਵੀ, ਗੋਬਰ ਫੇਰਨ ਡਿਆ, ਬਲੂਬੇਰੀ ਦੇ ਖਰਖਰਾ। ਇਹ ਦੇਖਦੇ ਹਾਂ ਹੁਣ ਕੀ ਕਰਦਾ ਇਹ। ਫਿਰ ਤਾਂ ਖਰਖਰਾ ਬਈ ਚਮਕਾਤੀ ਹੈ ਘੋੜੀ। ਲਓ ਬਈ, ਡਨ ਹੈ ਕੰਮ ਕਿ ਹੈਗਾ ਹੈਗਾ ਕੋਈ ਸਿਸਟਮ ਹੁਣ ਕਰਨ ਵਾਲਾ ਤੇ ਖਤਮ? ਫੇਰ ਠੀਕ ਆ। ਆ ਦੇਖ ਲਓ ਜੀ, ਮੀਂਹ ਨੇ ਕਿੰਨਾ ਕੰਮ ਖਰਾਬ ਕੀਤਾ ਸਾਡੇ ਇੱਥੇ ਘੋੜਿਆਂ ਦੇ, ਹਨਾ। ਜਿੱਥੇ ਛੱਡੀ ਦੇ ਘੋੜੇ ਅਸੀਂ ਬਾਹਰ ਰਿੰਗ 'ਚ, ਉੱਥੇ ਪਾਣੀ ਪਾਣੀ ਕਰਤਾ। ਤੁਹਾਨੂੰ ਦਿਖਾਉਣਾ, ਦੇਖੋ ਕਿੱਦਾਂ ਪਾਣੀ ਪਾਣੀ ਕੀਤਾ। ਨੁਕਸਾਨ ਬੜਾ ਹੋਇਆ ਮੀਂਹ ਨੇ, ਅੱਤ ਕਰਾਈ ਪਈ ਆ। ਆ ਚੱਕੋ, ਪਾਣੀ ਪਾਣੀ ਕਰਤਾ ਸਾਰੀ ਰਿੰਗ 'ਚ। ਇੱਥੇ ਹੁਣ ਨਾ ਛੱਡ ਸਕਦੇ ਆ, ਪਰ ਅੱਜ ਧੁੱਪ ਵਧੀਆ ਲੱਗ ਗਈ ਆ। ਅਸਮਾਨ ਚੈੱਕ ਕਰੋ ਤੁਸੀਂ, ਨਾਈਸ ਹੈ ਕਿ ਨਹੀਂ? ਇਹ ਆਪਣੇ ਹੈਗੀ ਹਵੇਲੀ ਦਾ ਵਿਊ, ਚੈੱਕ ਕਰੋ। ਇਹ ਇੱਧਰ ਮੋਟਰ ਆ, ਚੈੱਕ ਕਰ ਸਕਦੇ ਤੁਸੀਂ ਮੋਟਰ, ਚੱਕੋ। ਠੀਕ ਹੈ ਜੀ। ਤੇ ਬਸ ਹੁਣ ਦੇਖਦੇ ਹਾਂ ਕੀ, ਓਹੋ ਹੋ, ਫਸ ਗਿਆ ਸੀ ਮਿੱਟੀ 'ਚ। ਦੇਖਦੇ ਹਾਂ ਹੁਣ ਕੀ ਕਰਨਾ ਸੀ ਕੀ ਨਹੀਂ। ਹੁਣ ਸਾਡੇ ਕੱਲ ਗਾਈ ਸੂਈ ਸੀਗੀ। ਆਹ ਬੱਚਾ ਚੈੱਕ ਕਰਾਉਣਾ ਤੁਹਾਨੂੰ। ਆ ਚੈੱਕ ਕਰੋ, ਬੱਚਾ ਟਿੱਡਾ ਜਿਹਾ ਹੈਂ, ਕੀ ਕਰਦਾ ਹੈ? ਟਿੱਡੂ ਨਾਥ ਹੈ, ਟਿੱਡੂ ਨਾਥ ਇਹ। ਅਬਲਕ ਬਸ਼ੇਰਾ, ਬਸ਼ੇਰਾ ਕੀ ਨਾ ਬੱਚਾ, ਅਬਲਕ ਬੱਚਾ ਹੈ। ਬਾਪੂ ਚੈੱਕ ਕਰੋ, ਤਿੰਨ ਝੋਟੇ ਲੱਗੇ ਹੋਆ ਇੱਧਰ, ਝੋਟੀ ਉਹ ਕੰਪੈਨ, ਤੇ ਇੱਧਰ ਤਿੰਨ ਝੋਟੇ ਲੱਗੇ ਹੋ, ਚੈੱਕ ਕਰੋ। ਇਹ ਇੱਧਰ ਤੁਹਾਨੂੰ ਦਿਖਾਉਣਾ, ਇਹ ਦੋਸਤੀ ਹੋ ਗਈ ਇਹਨਾਂ ਦੀ। ਓਏ ਟਿੱਡੋ, ਟੀਟੋ ਟੀਟੋ ਟੀਟੋ, ਇਹ ਟੀਟੋ, ਇਹ ਟੀਟੋ, ਦੋਸਤੀ ਹੋ ਗਈ ਤੁਹਾਡੀ। ਓਏ, ਬੋਲਦੀਆਂ ਨਹੀਂ। ਕਿੱਦਾਂ ਧੁੱਪ ਦੇ ਨਜ਼ਾਰੇ ਲੈਣ ਡਈਆਂ ਟਿੱਡੀਆਂ ਜੀਆਂ। ਆਹ ਦੇਖ ਲਓ, ਹੈਲਥੀ ਇਹ ਬਹੁਤ ਹੈਲਥ ਕਰਦੀ ਇਹ। ਇਹ ਵਾਲੀ ਹੈ ਨਾ, ਇਹਨਾਂ ਬਹੁਤ ਪੰਗੇ ਲੈਂਦੀ ਹੈ। ਇਹ ਵਿਚਾਰੀ ਸਾਊ ਜਿਹੀ ਹੈ, ਪਰ ਇਹ ਬਹੁਤ ਪੰਗੇ ਲੈਂਦੀ ਹੈ। ਪੰਜ ਕਲਿਆਣਾ ਲੈ, ਕੀ ਕਰਦਾ ਆ ਜੱਗਾ? ਹਟ ਜਾ, ਹਟ ਜਾ ਜੱਗੇ ਬੌਸ। ਉਹ ਖਾ ਲਾ ਆਪਣਾ ਨੀਰਾ। ਹਟ ਜਾ, ਹਟ ਜਾ। ਕਿਉਂ ਨਹੀਂ ਹਟਦਾ ਓਏ, ਕਿਉਂ ਨਹੀਂ ਹਟਦਾ? ਦੰਦੀਆਂ ਵੱਢਣੀਆਂ ਇਹ, ਦੰਦੀਆਂ ਵੱਢਦਾ ਬਹੁਤ। ਟੀਉ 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 ਟੀਉ। ਆ ਜਾ, ਆ ਜਾ, ਆ ਜਾ। ਉਹ ਅੱਗੇ ਹੋ ਜਾ ਗਿਆ, ਹੋ ਜਾ ਗਿਆ। ਆ ਨੀਰਾ, ਹਟ ਜਾ, ਹਟ ਜਾ, ਤੇਰੀ ਉਹ ਤੇਰੀ, ਹਟ ਜਾ, ਹਟ ਜਾ। ਬਾਬੂ ਤੁਹਾਨੂੰ ਮੈਂ ਦੱਸਦਾ ਨੀਰਾ ਕੀ ਹੁੰਦਾ, ਠੀਕ ਹੈ। ਇਹ ਪਾਉਂਦੇ ਆ ਘੋੜਿਆਂ ਨੂੰ। ਰੁਕੋ, ਚੈੱਕ ਕਰਾਉਣਾ ਤੁਹਾਨੂੰ। ਉਹ ਬੱਲਿਆਂ ਦੇ ਉਹ ਆ, ਚੈੱਕ ਕਰੋ, ਇੱਦਾਂ ਹੁੰਦਾ। ਇਹ ਜਿਹੜੀਆਂ ਆਪਣੀ ਉਹ ਨਹੀਂ ਆ ਨਾ ਮੂੰਗਫਲੀਆਂ, ਉਹਨਾਂ ਦਾ ਹੁੰਦਾ ਆ। ਦੇਖੋ ਆਹ ਮੂੰਗਫਲੀਆਂ ਵੀ ਤੋੜ ਕੇ ਦਿਖਾਉਣਾ ਤੁਹਾਨੂੰ। ਓਹੋ ਹੋ, ਇਹ ਰਾਜਸਥਾਨ ਤੋਂ ਆਉਂਦਾ ਆ। ਇਹ ਕੱਚੀ ਮੂੰਗਫਲੀ ਹੁੰਦੀ ਆ। ਦੇਖੋ ਮੂੰਗਫਲੀ ਚੈੱਕ ਕਰੋ ਤੁਸੀਂ, ਇਹਨੂੰ ਨੀਰਾ ਕਹਿ ਦਿੰਦੇ ਆ। ਓਹੋ, ਹੋ ਜਾ ਸੱਟ ਬੈਟਾ, ਠੀਕ ਹੈ ਜੀ। ਤੇ ਇਹਦੇ 'ਚ ਅਸੀਂ ਛਾਣੀ ਦਾ ਇਹਨੂੰ ਤਾਂ ਕਿ ਇਹਦੇ 'ਚ ਮਿੱਟੀ ਮੁੱਟੀ ਨਾ ਹੋਵੇ। ਮਤਲਬ ਵੀ ਮਿੱਟੀ ਮੁੱਟੀ ਹੋਵੇ ਝੜ ਜਾਂਦੀ, ਕਿਉਂਕਿ ਮਿੱਟੀ ਬਹੁਤ ਆਉਂਦੀ ਹੁੰਦੀ ਇਹਦੇ 'ਚ, ਤੇ ਤਾਂ ਕਿ ਆਪਣੇ ਜਾਨਵਰਾਂ ਨੂੰ ਬੰਨ੍ਹ ਨਾ ਪਵੇ ਤੇ ਉਹ ਠੀਕ ਰਹਿਣ, ਠੀਕ ਆ ਜੀ। ਤੇ ਬਾਕੀ ਉਹ ਟ੍ਰੇਲਰ ਆਪਣਾ ਪਿਆ, ਉਹ ਪਿੱਛੇ ਖੜਾ ਟ੍ਰੇਲਰ ਘੋੜਿਆਂ ਵਾਲਾ, ਉਹ 'ਤੇ ਡਿਟੇਲ ਵੀਡੀਓ ਬਣਾਵਾਂਗੇ, ਅਗਲੀ ਵੀਡੀਓ ਬਣਾਵਾਂਗੇ। ਮੈਂ ਤੁਹਾਨੂੰ ਉੱਤੋਂ ਉੱਪਰ ਉੱਪਰੋਂ ਦਿਖਾ ਦਿੰਦਾ। ਹਜੇ ਤਾਂ ਪਿੱਛੇ ਖੜਾ ਆ, ਉਹ ਤਾਂ ਦੇਖ ਲੈਂਦੇ ਆਪਾਂ ਫਿਰ ਵੀ। ਆਹ ਕੰਪੈਨ ਦਾ ਆ ਦੂਆ। ਆਹ ਚੈੱਕ ਕਰੋ ਟ੍ਰੇਲਰ ਬਾਬਿਓ, ਘੋੜੇ ਬਣੇ ਹੋਏ ਨੇ, ਜਿਨ੍ਹਾਂ ਤੋਂ ਬਣਾਇਆ ਉਹਨਾਂ ਦਾ ਨਾਮ, ਠੀਕ ਹੈ, ਨੰਬਰ ਤੁਸੀਂ ਦੇਖ ਸਕਦੇ ਆ। ਤੇ ਪਿੱਛੋਂ ਬਾਹਰ ਕੱਢ ਕੇ ਦਿਖਾਵਾਂਗੇ ਅਗਲੀ ਵੀਡੀਓ ਦੇ ਵਿੱਚ। ਉਦੋਂ ਤੱਕ ਪੀਲ ਚੈੱਕ ਕਰੋ ਫਿਰ ਤੁਸੀਂ, ਜੱਟਦੇ ਕਿ ਨਹੀਂ ਐਂ ਹੀ ਹੈ ਪਵਾਏ ਹੋਏ ਨੇ। ਤੇ ਨੀਰਾ ਇਹ ਮੰਗਾਇਆ ਹੋਇਆ ਸੀਗਾ, ਸਿਆਲਾਂ ਸੂਲਾਂ ਚ ਪਾ ਦਈਦਾ ਇਹ। ਚੈੱਕ ਕਰੋ, ਗਰਮ ਹੁੰਦਾ ਇਹ। ਆ ਜਾ, ਤੈਨੂੰ ਪਹਿਲਾਂ ਹੀ ਕਹਿ ਕੇ ਹਟਿਆ ਵੀ ਯਾਰ ਲਾ ਲਾ ਚੱਪਲਾਂ ਆਪਣੀਆਂ, ਮੰਨ ਚਲੋ ਕੋਸਾ। ਓ ਹੋ ਹੋ, ਚੈੱਕ ਕਰ, ਕੰਮ ਕਰਦੇ ਪਤਾ ਲੱਗਦਾ ਕਿੱਦਾਂ ਕਹਿੰਦਾ ਹੁੰਦਾ ਓਏ ਓਏ ਓਏ। ਉਹ ਡੁੱਬ ਗਿਆ, ਡੁੱਬ ਗਿਆ ਹਾਲੇ। ਮਿੱਟੀ ਬਹੁਤ ਇੱਥੇ, ਤਾਂ ਕਰਕੇ ਨਾ ਰੇਤੇ ਦੇ ਕਰਕੇ ਨਾ ਸਾਰਾ ਕੰਮ ਖਰਾਬ ਹੋ ਗਿਆ। ਚੈੱਕ ਕਰੋ, ਓਹੋ ਮੋਰੇ ਪਾਣੀ ਚੈੱਕ ਕਰੋ, ਕੋਸਾ ਤਾਂ ਪਾਣੀ ਦੇ ਵਿੱਚ ਹੀ ਜਾਂਦੇ ਪਏ ਆ। ਇਹ ਪੱਠੇ ਵੱਢਣ ਚੱਲੇ ਆ। ਦਾਤ ਦੂਤ ਤੁਸੀਂ ਚੈੱਕ ਕਰ ਸਕਦੇ ਆ, ਦਾਤ ਦੂਤ, ਠੀਕ ਹੈ ਜੀ। ਵਾਹ ਕੀ ਉਹ ਚੱਪਲ ਆ, ਵਾਹ ਕੀ ਚੱਪਲ ਆ, ਚੱਪਲਾਂ ਕਿੱਦਾਂ ਫਸਾ ਗਿਆ? ਚੱਪਲਾਂ ਫਸਾਈਆਂ।
ਇੰਨੀ ਵਾਰੀ ਕਿਹਾ ਅੰਦਰ ਜਾਇਆ ਕਰ, ਦੇ ਕਿੱਥੇ ਕਰ ਦਿੰਦਾ।
ਲਓ ਜੀ, ਪੱਠੇ ਵੱਢਣ ਲੱਗਾ ਆ ਬਲਵਿੰਦਰ।
ਕਾਲੂ ਦੀ ਮਾੜੀ ਅੱਜ ਆਖਰੀ ਦਿਨ ਆ, ਕੱਲ ਤੋਂ ਕਾਲੂ ਡੀਜੇ ਵਾਲਾ ਵੱਜਣਾ ਏ।
ਹਾਂ ਹਾਂ
ਕੱਲ ਦਾ ਆਖਰੀ ਦਿਨ ਆ।
ਹਾਂ, ਲਓ ਜੀ ਲਓ, ਫਿਰ ਤਿੱਖਾ ਕਰੋ ਜੀ ਇਹਨੂੰ, ਠੀਕ ਹੈ ਜੀ।
ਦਾਤ ਫੜਾ ਦੇ ਵੇ।
ਤੇ ਫੇਰ ਪੱਠੇ ਪੁੱਠੇ ਵੱਢਦੇ ਹੁਣ, ਮੁੰਡਾ ਪੱਠਾ ਵੱਢਣ ਲੱਗਾ।
ਹੈਲੋ ਹੈਲੋ, ਬਹੁਤ ਆ ਪਰ ਅਮਾ।
ਚਲੋ ਜੀ, ਬੱਟੇ ਬੱਟਾਂ ਬੱਟੇ ਕਿੱਦਾਂ ਹੀ ਜਾਂਦੀ ਸੀ ਮੈਂ ਖੇਤ ਨੂੰ। ਉਹ ਲੈ ਬੱਟਾ ਬੱਟੀ ਤਾਂ ਹੋ ਗਿਆ ਸੀ ਕੰਮ। ਗਿੱਲਾ ਤਾਂ ਬਹੁਤ ਹੈ, ਤੁਰ ਪਿਆ ਅਸੀਂ ਫੇਰ ਹੁਣ ਗਿੱਲੇ ਖੇਤ ਨੂੰ ਹਰਾ ਵੱਢਣ, ਠੀਕ ਹੈ ਜੀ। ਤਿੱਖਾ ਧਾਰ ਹੱਥ ਆ, ਪਾੜ ਦੇਣਾ ਕਿਸੇ ਦੇ ਢਿੱਡ 'ਚ, ਠੀਕ ਹੈ, ਮਾਰ ਮੂਰ ਦੇਵਾਂਗੇ ਇਹਨੂੰ।
ਕਿੰਨੀ ਘੈਂਟ ਹੋ ਗਈ ਸੀਗੀ, ਬਾਪੂ ਨੂੰ ਕਿਹਾ ਆ ਕੇ ਕਹਿ ਸਕਦੇ ਮੰਨਿਆ ਨਹੀਂ।
ਹੁਣ ਮੀਂਹ ਪੈ ਗਿਆ, ਹਨੇਰੀ ਨੇ ਕੰਮ ਖਰਾਬ ਕਰਤਾ। ਮੀਂਹ ਦਾ ਸਾਰਾ ਮੀਂਹ ਦਾ ਕੰਮ ਆ ਇਹ, ਨਾ ਸੋਚੋ ਪਾਣੀ ਪੂਣੀ ਲਾਇਆ, ਮੀਂਹ ਨੇ ਕੰਮ ਸਾਰਾ ਖਰਾਬ ਕੀਤਾ ਆ। ਤੇ ਅੱਜ ਧੁੱਪ ਚੜ ਗਈ ਆ, ਕੱਲ ਮੀਂਹ ਨੇ ਪੂਰਾ ਪੂਰਾ ਹਾਲ ਕਰਤਾ ਸੀਗਾ। ਚੈੱਕ ਕਰੋ ਫਿਰ, ਸਾਰੇ ਪੱਠੇ ਪੁੱਠੇ ਸਭ ਸੱਟ ਤੇ ਆ। ਆਹ ਹਰਾ ਵੀ ਲੰਮਾ ਲੰਮਾ ਪੈ ਗਿਆ ਮਾੜਾ ਮੋਟਾ। ਕੋ ਸਾਹਿਬ ਤਾਂ ਖੁੱਬੀ ਜਾਂਦੇ, ਕੋ ਸਾਹਿਬ ਤਾਂ ਖੁੱਬੀ ਜਾਂਦੇ ਆ। ਵੱਡੋ ਵੱਡੋ, ਇਹੀ ਕੰਮ ਹੋਣਾ ਆ। ਰਿਟਾਇਰਮੈਂਟ ਲੈ ਲਈ ਭਾਈ, ਪੱਠੇ ਪੱਠੇ ਪੱਟੇ ਵੱਢਦੇ ਆ, ਪੱਟੇ ਵੱਡੇ ਇੰਨੇ ਕੁ ਵੱਢ ਕੇ ਕਹਿੰਦਾ ਬਹੁਤ ਆ, ਸਰ ਜਾਣਾ ਸਾਰੇ ਸਾਰੇ ਕਾਸੇ ਦਾ। ਔਖਾ ਹੀ ਆ। ਸਹੀ ਹੈ, ਸਹੀ ਹੈ ਭਾਜੀ। ਚਲੋ ਚਲੋ, ਚੈੱਕ ਕਰੋ ਤੁਸੀਂ ਚੋਪਰ ਦਾਤ ਕਿੱਦਾਂ ਚੱਕਿਆ ਹੈ ਯਾਰ। ਮੀਂਹ ਨੇ ਕੱਲ੍ਹ ਨੇ ਬੜਾ ਕੰਮ ਖਰਾਬ ਕੀਤਾ, ਸਾਰਾ ਪਾਣੀ ਪਾਣੀ ਕੀਤਾ ਪਿਆ ਹੈ ਖੇਤਾਂ ਦੇ ਵਿੱਚ। ਆਹ ਮੋਟਰ ਹੁਣ ਤੁਹਾਨੂੰ ਸਾਫ ਦਿਖਦੀ ਹੋਣੀ ਹੈ। ਤੇ ਆਹ
ਆਹ ਦੇ ਕਿੰਨੀ ਘੈਂਟ ਜਵੀ ਹੋਈ ਆ।
ਜਵੀ ਤਾਂ ਬਹੁਤ ਵਧੀਆ ਹੋਈ ਆ, ਪਰ ਲੰਮੀ ਪੈ ਗਈ ਇਹ ਗੱਲ, ਹੁਣ ਕੀ ਕਰ ਸਕਦੇ।
ਉਹ ਆਹ ਦੇ ਆਹ ਵਾਲੀ।
ਉਹ ਇਹ ਤਾਂ ਹੁਣ ਚੱਕੋ ਦੇਖੋ।
ਉਹ ਆ ਆ ਮੈਂ ਕਹੀ ਬਣਾ ਕੇ ਛੱਡ ਦੋ।
ਹਾਂ,
ਖੈਰ ਮੰਨਿਆ ਨਹੀਂ ਕੋਈ ਮੇਰੀ ਮੇਰੀ ਮੰਨਦਾ ਕੋਈ।
ਚੱਲ ਕੋਈ ਨਾ, ਐਂ ਹੁੰਦੀ ਹੁੰਦੀ ਹੈ। ਬਦਲ ਬਦਲ। ਉਹ ਗੁਰਦੁਆਰਾ ਤੁਹਾਨੂੰ ਦਿਖਾਉਣਾ, ਸਾਡਾ ਗੁਰਦੁਆਰਾ। ਓਹ ਬੜਾ ਜੂਮ ਬਾਹਰ ਗਿਆ, ਚੈੱਕ ਕਰੋ, ਇਹ ਸਾਡਾ ਗੁਰਦੁਆਰਾ ਹੈ ਜੀ। ਨਿਸ਼ਾਨ ਸਾਹਿਬ ਸਦਾ ਝੂਲਦੇ ਰਹਿਣਗੇ ਤੇ ਝੂਲਦੇ ਹੀ ਰਹਿਣੇ ਆ ਇਹ, ਠੀਕ ਹੈ ਜੀ। ਐਂ ਬਸ ਗੱਲਬਾਤ ਹੈ। ਤੇ ਹੁਣ ਅਸੀਂ ਪੱਠੇ ਵੱਢਣੇ ਸੀਗੇ, ਪੱਠੇ ਵੱਢ ਤੇ ਜਿੰਨੇ ਕੁ ਵੱਢਣੇ ਸੀਗੇ ਆਹ ਵੱਡੇ ਉਹ ਪਏ ਆ। ਆ ਬੰਦੇ ਸਾਡੇ ਨੇ ਵਰਤੇ ਸੀਗੇ ਪੱਠੇ, ਪੱਠੇ ਇਹ ਚੱਕ ਕੇ ਲੈ ਜਾਣੇ ਆ ਬਸ। ਉਹ ਬਲਵਿੰਦਰ ਨੂੰ ਕਹਦੇ ਵੀ ਗੱਡੀ ਨਾ ਲੈ ਆਵੇ ਇੱਧਰ ਨੂੰ, ਉਹ ਉਹ ਲੈਣ ਗਿਆ ਰਕਸ਼ਾ ਜੇ ਇੱਧਰ ਨੂੰ, ਉਹਦਾ ਗੇੜਾ ਪੈ ਜਾਣਾ ਵੇ। ਪਾਣੀ ਪਾਣੀ ਕੀਤਾ ਵਿਆ ਮੀਂਹ ਨੇ ਤਾਂ।
ਘੁੰਡ ਫਟੀ ਹੋ ਸੀ।
ਲਓ ਜੀ, ਪੱਠੇ ਪੁੱਠੇ ਵੱਢ ਕੇ ਆ ਗਿਆ। ਤਾਂ ਤੁਹਾਨੂੰ ਪੰਜਾਬ ਸ਼ਿਕਾਰ ਦਿਖਾਉਣਾ ਮੈਂ। ਇਹ ਪਝੱਤਰ ਪਝੱਤਰ ਕਰੋੜ ਦਾ ਇਹ ਪੰਜਾਬ ਸ਼ਿਕਾਰ, ਕੱਲ੍ਹ ਹੀ ਜੰਮਿਆ ਇਹ।
ਉਹ ਨਾ ਪਾ
ਆਹ ਦੇਖਿਓ ਕਿੱਦਾਂ ਕੁਰਕੁਰੇ ਖਾਣ ਡਈ ਆ। ਹਾਂ ਹਟ ਜਾ ਤੂੰ, ਤੂੰ ਨਹੀਂ ਹਟਦੀ ਹੈਗੀ। ਹੈ ਕਿੱਦਾਂ ਟੱਪਦੀ ਆ। ਖਾ ਲੈ ਤੂੰ ਵੀ ਖਾਣੇ, ਲੈ ਲੈ ਲੈ। ਇਹ ਮਾਡਰਨ ਨੇ, ਮਾਡਰਨ ਪਸ਼ੂ ਆ ਸਾਡੇ ਇਹ। ਆਹ ਦੇਖ ਲਓ, ਹਟਦੀ ਨੀ ਪੰਗੇ। ਤੂੰ ਕਿਉਂ ਨਹੀਂ ਹਟਦੀ, ਕਿਉਂ ਨਹੀਂ ਹਟਦੀ ਬਈ, ਕਿਉਂ ਨਹੀਂ ਹਟਦੀ? ਮੂੰਹ ਵੀ ਸਾਫ਼ ਕਰਦੀ ਇਹ, ਹਟਦੀ ਨੀ ਟਿੱਡੀ ਜੀ। ਲਓ ਜੀ ਮਿੱਤਰੋ, ਸਫਾਈ ਅਭਿਆਨ ਵੀ ਚੱਲ ਪਿਆ ਇਹਨਾਂ ਦਾ। ਕਰੋ ਕਰੋ, ਐਵੇਂ ਵਿਹਲੇ ਇੰਨਾ ਕੰਮ ਕਰਦੇ ਆ ਅਸੀਂ।
ਇਹ ਨਹੀਂ ਕੋਈ ਤਾਂ ਵਿਹਲੇ ਆ। ਕੀ ਕੀਤਾ ਹੋਵੇ ਤਾਂ।
ਬਹੁਤ ਕਾਰੋਬਾਰ ਹੈ ਸਾਡਾ, ਬਹੁਤ ਕਾਰੋਬਾਰ ਇੰਨਾ ਕਾਰੋਬਾਰ ਗੱਲੇ ਛੱਡ ਦੋ। ਹੋ ਗਿਆ, ਖਾ ਲਿਆ ਤੈਂ, ਬਸ ਕਰ, ਜ਼ਿਆਦਾ ਨਾ ਖਾਇਆ ਕਰ। ਇੱਥੇ ਤੱਕ ਸੀਗਾ ਅੱਜ ਦਾ ਬਲੌਗ, ਠੀਕ ਹੈ ਜੀ। ਨਹੀਂ ਤੁਹਾਨੂੰ ਉਹ ਦਿਖਾਉਣਾ ਸੱਚ, ਚੂਹਾ ਆਪਣਾ ਜਿਉਣਾ ਜਿਉਣਾ ਸਿੰਘ। ਚੱਲ ਜਿਉਣਾ, ਚੱਲ ਚੈੱਕ ਕਰੋ ਜਿਉਣਾ ਉਹ ਜਿਉਣਾ। ਹਾਂਜੀ ਇਹਨੂੰ ਖੋਲਦਾ ਹੈ ਕਦੋਂ ਮੰਨਦਾ ਹੋਰ ਕਿਤੇ। ਚੈੱਕ ਕਰੋ ਜਾਣਾ ਈ ਕਰ ਈ ਟੀਥ ਦਿਖਾਓ, ਟੀਥ ਦਿਖਾਓ, ਟੀਥ ਈ ਲੱਗਦਾ ਈ ਟੀਥ ਦਿਖਾਓ, ਟੀਥ। ਬਾਬੇ ਤੁਹਾਨੂੰ ਦਿਖਾਉਣਾ ਪੂਰਾ ਸੌਂਦਾ। ਓਹੋ, ਉੱਠ ਖੜਿਆ ਯਾਰ, ਏਦਾਂ ਖੜਾ ਖੜਾ ਸੁੱਤਾ, ਅੱਖਾਂ ਮੀਟੀਆਂ ਸੀ ਇਹਨੇ। ਚਲੋ ਕੋਈ ਨਾ, ਆਪਣੀ ਬੈਠਕ ਦੇ ਨਾਲ ਉੱਠ ਖੜਿਆ ਆ ਜਾਣਾ। ਆ ਦੇਖੋ, ਅੱਖਾਂ ਮੀਟ ਨੀਸਤੀ ਪਈ ਹੈ ਇਹਨੂੰ। ਆ ਦੇਖੋ, ਏਦਾਂ ਸੌਂਦੇ ਘੋੜੇ, ਨੀਸਤੀ ਪਈ ਉਹ। ਇਸ ਤੱਕ ਅੱਜ ਦਾ ਬਲੌਗ ਸੀਗਾ ਜੀ। ਜਰੂਰ ਲਾਈਕ ਕਰੋ, ਸਬਸਕ੍ਰਾਈਬ ਕਰੋ ਆਪਣੇ ਚੈਨਲ ਨੂੰ, ਸ਼ੇਅਰ ਕਰਿਆ ਕਰੋ ਅੱਗੇ ਤੋਂ ਅੱਗੇ। ਤੁਹਾਨੂੰ ਦੂਰ ਵੀ ਦਿਖਾਉਣਾ। ਆ ਜਾ ਬਈ ਯਾਰ, ਨੀਰਾ ਖਾਂਦੀ ਹੈ ਇਹਨੂੰ ਭੁੱਖ ਬਈ, ਭੁੱਖੜ ਆ ਪੂਰੀ ਇਹ। ਠੀਕ ਹੈ ਜੀ, ਇੱਥੇ ਤੱਕ ਬਲੌਗ ਸੀਗਾ। ਐਂਡ ਤੱਕ ਦੇਖਣ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ ਸਾਡੇ ਵੱਲੋਂ।